ਹਾਂਜੀ, ਉਮੀਦ ਆ ਤੁਸੀਂ ਸਾਰੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਤੇ ਅੱਜ ਤਰੀਕ ਹੈਗੀ ਆ ਉਨੱਤੀ ਸੱਤ ਦੋ ਹਜ਼ਾਰ ਪੱਚੀ। ਅੱਜ ਆਪਾਂ ਜਾਣਾ ਸੀਗਾ ਕਿਤੇ ਬਲੌਗ ਬਣਾਉਣ, ਤੇ ਆਪਣੇ ਅੱਜ ਸਵੇਰ ਦਾ ਮੀਂਹ ਲੱਗਾ ਸੀਗਾ ਤੇ ਹੁਣ ਉਹਦਾ ਮੀਂਹ ਆਪਣੇ ਤਾਂ ਹਟ ਗਿਆ, ਠੰਡਾ ਮੌਸਮ ਹੋ ਗਿਆ, ਗਰਮੀ ਬਹੁਤ ਸੀਗੀ ਪਹਿਲਾਂ। ਤੇ ਫਿਰ ਉਸ ਕਰਕੇ ਆਪਾਂ ਹੁਣ ਕੈਂਸਲ ਕਰਤਾ ਆ ਤੇ ਅਸੀਂ ਕਿਹਾ ਚਲੋ ਕਿ ਨੈਕਸਟ ਕਿਤੇ ਆਪਾਂ ਦੇਣ ਜਾਵਾਂਗੇ। ਤੇ ਤੁਹਾਨੂੰ ਇੱਧਰ ਚੀਜ਼ ਦਿਖਾਉਣਾ ਹੈ ਇੱਕ।
ਆਹ ਦੇਖੋ, ਠੀਕ ਗੁਰਦੁਆਰੇ ਦੇ ਪਿੱਛੇ ਛੱਪੜ ਆ ਤੇ ਮੀਂਹ ਆਉਣ ਕਾਰਨ ਇਹ ਸਾਰਾ ਫੁੱਲ ਹੋਇਆ, ਭਰਿਆ ਪਿਆ ਹੋਇਆ ਐਨ ਪੂਰਾ। ਉੱਦਾਂ ਵੈਸੇ ਥੋੜ੍ਹਾ ਤੇ ਘੱਟ ਹੁੰਦਾ ਆ। ਤੇ ਇਹਦੇ ਆਲੇ ਦੁਆਲੇ ਲਾਏ ਜੰਗਲੇ, ਕੋਈ ਬੱਚਾ ਜਾਂ ਜਾਨਵਰ ਨਾ ਡਿੱਗੇ। ਤੇ ਇੱਧਰਲੇ ਪਾਸੇ ਦੇਖੋ ਤੁਸੀਂ, ਮੋਟਰ ਲਾਈ ਆ, ਜਿਹੜਾ ਪਾਣੀ ਇੱਥੇ ਜਮ੍ਹਾਂ ਹੋ ਜਾਂਦਾ ਆ ਤੇ ਉਹ ਖੇਤਾਂ ਨੂੰ ਲਾ ਦਿੰਦੇ ਆ। ਉੱਦਾਂ ਤਾਂ ਵਧੀਆ ਜੁਗਾੜ ਕੀਤਾ ਵੈਸੇ।
ਤਾਂ ਵਧੀਆ ਚੀਜ਼ ਬਣਾਈ ਉਹ ਪਿੰਡ ਵਾਲਿਆਂ ਨੇ, ਪਾਣੀ ਵੇਸਟ ਨਹੀਂ ਜਾਂਦਾ ਤੇ ਕੰਮ ਲੈ ਲੈਂਦੇ ਉਹ ਵੀ ਪਾਣੀ ਜਿਹੜਾ ਜਮ੍ਹਾਂ ਕਰਕੇ। ਤੇ ਆ ਤੂੰ ਕੀ ਕਰੀ ਜਾਂਦਾ ਆ? ਸਾਡਾ ਛੋਟਾ ਫਾਰਮਰ ਪਤਾ ਨਹੀਂ ਕੀ ਗੁਰਬਾਜ, ਤੂੰ ਕਰੀ ਜਾਂਦਾ ਓਏ?
ਮੈਂ ਬਤਾਊਂ ਤੋੜਦਾ ਪਿਆ ਸੀ।
ਹੂੰ।
ਬੜੇ ਹੋ ਗਏ ਬਤਾਊਂ, ਬਤਾਊਂ ਤੋੜਦਾ ਪਿਆ ਸੀ।
ਕਿੱਥੇ ਆ?
ਆ ਦੇ।
ਅੱਛਾ, ਇਹ ਬੂਟੇ ਤੇਰੇ ਹੋਏ ਨਹੀਂ ਚੰਗੀ ਤਰ੍ਹਾਂ ਸਾਰੇ।
ਹੂੰ।
ਹੈਂ, ਐਨੂੰ ਕਰ ਮੂੰਹ। ਤੇ ਉਹ ਭਿੰਡੀਆਂ ਤੇਰੀਆਂ, ਭਿੰਡੀਆਂ ਦੇ ਬੂਟੇ ਖਰਾਬ ਹੋ ਗਏ ਸਾਰੇ। ਕੀ ਹੋ ਗਿਆ ਇਹਨਾਂ ਨੂੰ?
ਪਤਾ ਨਹੀਂ।
ਹੂੰ।
ਇਹਨਾਂ ਨੂੰ ਪੁੱਟ ਦਿਓ।
ਪੱਟ ਦਈਏ?
ਹਾਂਜੀ, ਪੁੱਟ ਦਿਓ।
ਸਾਰੀ ਸਬਜ਼ੀ ਪੱਟ ਦਈਏ ਸਾਰੀ?
ਤੇ ਸਾਰੇ ਨਾ ਪੁੱਟਿਓ, ਆ ਨਾ ਆ ਰਹਿਣ ਦਿਓ, ਆ ਨਾ ਪੁੱਟਿਓ ਤੇ ਇੱਕ ਉਹ ਕਰੇਲੇ ਨਾ ਪੁੱਟਿਓ, ਬਾਕੀ ਪੁੱਟ- ਕਰੇਲੇ ਲੱਗੇ ਆ ਤਿੰਨ।
ਕਰੇਲੇ ਤਾਂ ਲੱਗਦੇ ਨਹੀਂ ਆ। ਹੈਂ?
ਕਰੇਲੇ ਲੱਗੇ ਆ।
ਕਿੰਨੇ ਲੱਗੇ?
ਲੱਗੇ ਆ ਤਿੰਨ ਲੱਗਦੇ ਹੁੰਦੇ।
ਦਿਖਾ ਤਾਂ ਮੈਨੂੰ ਕੋਲ ਲਾ ਕੇ।
ਆਏ।
ਦਿਖਾ ਤਾਂ ਕਿੰਨੇ ਕੁ ਲੱਗੇ ਆ। ਬਤਾਊਂ ਕਿੰਨੇ ਆ, ਦਿਖਾ ਤਾਂ।
ਬਤਾਊਂ।
ਹੈਗੇ ਖਾਣ ਪੀਣ ਜੋਗੇ? ਚੱਲ ਮਿਰਚਾਂ ਵੀ ਤੋੜੀਆਂ ਆ।
ਮਿਰਚਾਂ, ਹਾਂਜੀ, ਮਿਰਚਾਂ ਲੱਗਿਆ ਸੀ, ਮੈਂ ਤੋੜ ਲਿਆ।
ਅੱਛਾ, ਕਰੇਲੇ ਨਹੀਂ ਮੈਨੂੰ ਲੱਗਦਾ ਲੱਗੇ ਹੋਣੇ।
ਨਾ, ਲੱਗੇ ਆ।
ਕਿੱਥੇ ਆ?
ਆ ਇੱਕ ਆਈ, ਹਜੇ ਵੱਡੇ ਹੋਣੇ, ਇੱਕ ਆਈ ਤੇ ਇੱਕ ਆਈ, ਇੱਕ ਆਈ।
ਚੱਲ ਕਰੇਲੇ ਰਹਿਣ ਦੇਵਾਂਗੇ।
ਤੇ ਇੱਕ ਆਈ ਇੱਥੇ ਉਲਟਾ ਜਿਹਾ ਲੱਗਿਆ ਤੇ ਇੱਕ ਆਈ।
ਅੱਛਾ, ਤੇ ਤੋਰੀਆਂ ਪੁੱਟ ਦਈਏ ਬੂਟਾ?
ਤੋਰੀਆਂ ਪੁੱਟ ਦਿਓ, ਤੋਰੀਆਂ ਲੱਗਦੀਆਂ ਹੀ ਨਹੀਂ।
ਤੋਰੀਆਂ ਲਾ ਦਈਏ ਹਨਾ, ਖਲਾਰਾ ਜ਼ਿਆਦਾ ਹੈ।
ਹਾਂਜੀ।
ਤੈਨੂੰ ਪਤਾ।
ਲੱਗਦੀਆਂ ਹੈ ਨਹੀਂ, ਵੱਧਦੀਆਂ ਰਹਿੰਦੀਆਂ।